ਕੌਮ ਦੇ ਵਾਰਸਾ ਮੈਂ ਕੁਰਲਾਉਣ ਲੱਗੀਆਂ, ਕੌਮ ਦੇ ਵਾਰਸਾ ਮੈਂ ਕੁਰਲਾਉਣ ਲੱਗੀਆਂ। ਮਿੱਟੀ ਹਾਂ ਪੰਜਾਬ ਦੀ ਮੈਂ, ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀਆਂ। ਕੌਮ ਦੇ ਵਾਰਸਾ ਮੈਂ ਕੁਰਲਾਉਣ ਲੱਗੀਆਂ, ਕੌਮ ਦੇ ਵਾਰਸਾ ਮੈਂ ਕੁਰਲਾਉਣ ਲੱਗੀਆਂ। ਰੰਗ ਮੇਰਾ ਹੋ ਗਿਆ ਏ ਸੁਰਖਰੂ ਲਾਲ ਵੇ, ਬੀਤੀਆਂ ਜੋ ਮੇਰੇ ਨਾਲ ਕਰ ਲੈ ਖਿਆਲ ਵੇ। ਹੁਣ ਤੱਕ ਜ਼ੁਲਮਾਂ ਨਾਲ ਲੜਦੀ ਹੀ ਆਈਆਂ, ਹਿੱਕ ਤਾਣ ਦਿੱਲੀ ਅੱਗੇ ਖੜਦੀ ਹੀ ਆਈਆਂ। ਇਹੋ ਗੱਲ ਅੱਜ ਤੇਰੇ ਖਾਨੇ ਪਾਉਣ ਲੱਗੀਆਂ, ਇਹੋ ਗੱਲ ਅੱਜ ਤੇਰੇ ਖਾਨੇ ਪਾਉਣ ਲੱਗੀਆਂ। ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀਆਂ, ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀਆਂ। ਸ਼ਹੀਦੀਆਂ ਦੇ ਖੂਨ ਨਾਲ ਹੋਈ ਮੈਂ ਜਵਾਨ ਵੇ, ਸ਼ਹੀਦੀਆਂ ਦੇ ਖੂਨ ਨਾਲ ਹੋਈ ਮੈਂ ਜਵਾਨ ਵੇ। ਪੁੱਤ ਪੋਤੇ ਪਿਤਾ ਸਰਬੰਸ ਕੁਰਬਾਨ ਵੇ, ਪੁੱਤ ਪੋਤੇ ਪਿਤਾ ਸਰਬੰਸ ਕੁਰਬਾਨ ਵੇ। ਐਸੀ ਮੇਰੇ ਗੁਰੂ ਇੱਥੇ ਸਿੱਖਿਆ ਸਿਖਾ ਗਏ, ਜੋ ਕਿਹਾ ਮੂੰਹੋਂ ਸਿੱਧ ਕਰਕੇ ਵਿਖਾ ਗਏ। ਉਹਨਾਂ ਹੀ ਸ਼ਹੀਦੀਆਂ ਦੇ ਗੀਤ ਗਾਉਣ ਲੱਗੀਆਂ, ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀਆਂ, ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀਆਂ।
ਝੁੱਲ ਗਈ ਹਨੇਰੀ ਐਸਾ ਆਇਆ ਸੰਤਾਲੀ, ਟੋਟੇ ਟੋਟੇ ਕਰਤੀ ਮੈਂ ਭਾਗਾਂ ਵਾਲੀ। ਝੁੱਲ ਗਈ ਹਨੇਰੀ ਐਸਾ ਆਇਆ ਸੰਤਾਲੀ, ਟੋਟੇ ਟੋਟੇ ਕਰ ਦਿੱਤੀ ਮੈਂ ਭਾਗਾਂ ਵਾਲੀ। ਫੇਰ ਇੱਕ ਕਹਿਰ ਹੋਇਆ ਉੱਨੀ ਸੌ ਚੁਰਾਸੀ ਦਾ, ਭੁੱਲਣਾ ਨੀ ਕਦੇ ਕਤਲੇ ਆਮ ਸਿਆਸੀ ਦਾ। ਯਾਦ gurlal ਮੈਨੂੰ, ਯਾਦ gurlal ਵੇ ਮੈਂ ਮੌਤ ਵਿਆਹੁਣ ਲੱਗੀ ਆਂ। ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀ ਆਂ। ਕੌਮ ਦਿਆ ਵਾਰਸਾਂ ਮੈਂ ਕੁਰਲਾਉਣ ਲੱਗੀ ਆਂ। ਕੌਮ ਦਿਆ ਵਾਰਸਾਂ ਮੈਂ ਕੁਰਲਾਉਣ ਲੱਗੀ ਆਂ। ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀ ਆਂ। ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀ ਆਂ।
ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀ ਹਾਂ, ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀ ਹਾਂ। ਅੱਜ ਫੇਰ ਪੰਜਾਬ ਦੀ ਮਿੱਟੀ ਰੋ ਰਹੀ ਹੈ। ਸ਼ਾਇਦ ਇਹਨਾਂ ਚਾਰ ਸਤਰਾਂ ਤੋਂ ਬਿਨਾਂ ਇਹ ਗੱਲ ਸਪਸ਼ਟ ਨਹੀਂ ਹੋਣੀ। ਉਡੀਕਦੀਆਂ ਮਾਵਾਂ ਕਦੇ ਪੁੱਤ ਘਰ ਆਊਗਾ, ਮਾਂ ਦਿਆਂ ਹੱਥਾਂ ਨਾਲ ਬੁਰਕੀਆਂ ਖਾਊਗਾ, ਬੁਰਕੀਆਂ ਖਾਊਗਾ। ਵੇਖੋ ਪੁੱਤ ਮੁੜੇ ਆਏ ਪਰ ਰਾਖ ਬਣ ਕੇ, ਝੂਠਿਆਂ ਮੁਕਾਬਲਿਆਂ ਖੜਾ ਹਿੱਕ ਤਣ ਕੇ, ਝੂਠਿਆਂ ਮੁਕਾਬਲਿਆਂ ਖੜਾ ਹਿੱਕ ਤਣ ਕੇ। ਦੁਨੀਆ ਦੇ ਨਕਸ਼ੇ ਤੋਂ, ਦੁਨੀਆ ਦੇ ਨਕਸ਼ੇ ਤੋਂ ਹੋਂਦ ਖੋਣ ਲੱਗੀਆਂ। ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀਆਂ, ਮਿੱਟੀ ਹਾਂ ਪੰਜਾਬ ਦੀ ਮੈਂ ਫੇਰ ਰੋਣ ਲੱਗੀ ਹਾਂ, ਫੇਰ ਰੋਣ ਲੱਗੀ ਹਾਂ, ਫੇਰ ਰੋਣ ਲੱਗੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।